ਆ ਲੈ ਸਰਪ੍ਰਾਈਜ਼।
ਆ ਜੀਜਾ ਲੈ ਕੇ ਆਇਆ ਸਰਪ੍ਰਾਈਜ਼, ਮੈਂ ਲੈ ਕੇ ਆਇਆ, ਜੀਜਾ ਲੈ ਕੇ ਆਇਆ।
ਕੀ ਹੈ?
ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਇਹਦੇ ਨਵੇਂ ਵਲੌਗ 'ਚ। ਉਮੀਦ ਕਰਦੇ ਸਾਰੇ ਵਧੀਆ ਹੋਵਾਂਗੇ, ਅਸੀਂ ਵੀ ਘੈਂਟ ਹਾਂ। ਸੋ ਅਸੀਂ ਹੈਗੇ ਇਸ ਟਾਈਮ ਦੀਦੀ ਕੋਲੇ। ਸੋ ਅੱਜ ਅਸੀਂ ਲੈ ਕੇ ਆਉਣਾ ਇੱਕ ਸਰਪ੍ਰਾਈਜ਼ ਗਿਫਟ। ਉਹ ਦੱਸਾਂਗੇ ਤੁਹਾਨੂੰ ਵੀ ਕਿਹਦੇ ਲੈ ਕੇ ਆਉਣਾ। ਮੰਮੀ ਲਈ ਵੀ ਹੋ ਸਕਦਾ, ਸਰਵ ਲਈ ਵੀ ਹੋ ਸਕਦਾ, ਦੀਦੀ ਲਈ ਵੀ ਹੋ ਸਕਦਾ, ਜੀਜੇ ਲਈ ਵੀ ਹੋ ਸਕਦਾ। ਤੇ ਉਹ ਤੁਸੀਂ ਦੇਖੋਗੇ, ਤੁਹਾਨੂੰ ਫਿਰ ਪਤਾ ਲੱਗੂਗਾ। ਬਟ ਅਸੀਂ ਹੁਣ ਲੈਣ ਚੱਲੇ ਆ ਤੇ ਸਾਰਿਆਂ ਨੇ ਵਲੌਗ ਨੂੰ ਐਂਡ ਤੇ ਦੇਖਣਾ। ਵਲੌਗ ਹੋਣ ਵਾਲਾ ਇੰਜੋਇਮੈਂਟ ਵਾਲਾ, ਸਾਰਿਆਂ ਨੇ ਦੇਖਣਾ ਜ਼ਰੂਰ ਆ ਵੀ ਸਰਪ੍ਰਾਈਜ਼ ਗਿਫਟ ਆਇਆ ਕਿਹਦੇ ਲਈ ਆ। ਤੇ ਮਿਲ ਹਾਂ, ਫੇਰ ਹੀ ਪਤਾ ਲੱਗੂਗਾ ਵੀ ਕਿਹਦੇ ਲਈ ਆਇਆ।
ਫੇਰ ਹੀ ਪਤਾ ਲੱਗੂਗਾ ਉਹਨਾਂ ਨੂੰ।
ਸੋ ਮਿਲਦੇ ਆਪਾਂ ਅੱਗੇ ਚੱਲ ਕੇ।
ਕਿੰਨਾ ਕਿੰਨੀਆਂ ਖਾਂਦੀ ਆ, ਕਿੰਨੀਆਂ ਖਾਂਦੀ ਆ?
ਸਾਰਿਆਂ ਨੂੰ ਖਵਾ ਕੇ ਹੁਣ ਲੱਗੀ ਖਾਣ।
ਹੁਣ ਬੱਚਾ ਤੇ ਲਿਆ ਇਹਦੇ ਲਈ ਆ।
ਸਾਰਿਆਂ ਨੂੰ ਬੱਕਲ ਭਰ ਕੇ।
ਸੋ ਅਸੀਂ ਹੁਣ ਚੱਲੇ ਮਾਰਕੀਟ, ਸਮਾਨ ਸਮਾਨ ਕੀ ਸਰਪ੍ਰਾਈਜ਼ ਲੈਣ। ਤੇ ਦੱਸਣਾ ਨਹੀਂ ਆ ਕਿਸੇ ਨੂੰ ਵੀ ਸਰਪ੍ਰਾਈਜ਼ ਕੀ ਲੈ ਕੇ ਆਉਣਾ, ਉੱਥੇ ਜਾ ਕੇ ਦਿਖਾਵਾਂਗੇ। ਤੁਸੀਂ ਤੁਸੀਂ ਦੇਖਿਓ ਤੇ ਫਿਰ ਦੱਸਿਓ ਵੀ ਤੁਹਾਨੂੰ ਸਰਪ੍ਰਾਈਜ਼ ਕਿੱਦਾਂ ਲੱਗਿਆ ਤੇ ਕਿਹੜੇ ਬੰਦੇ ਲਈ ਆ। ਉਹ ਵੀ ਨਹੀਂ ਤੁਹਾਨੂੰ ਦੱਸਣਾ ਵੀ ਕਿਹੜੇ ਬੰਦੇ ਲਈ ਆ, ਉਹ ਵੀ ਸਰਪ੍ਰਾਈਜ਼ ਲਾਸਟ ਗੈਸ ਕਰਿਓ ਤੁਸੀਂ। ਤੇ ਬਸ ਹੁਣ ਜਾਈ ਜਾਂਦੇ ਆ, ਪਹੁੰਚਣ ਵਾਲੇ ਆ ਮਾਰਕੀਟ ਅਸੀਂ ਗੰਗਾਨਗਰ। ਇਹ ਟਾਈਪ ਸੀ ਹੈ ਨਾ ਯਾਰ, ਆਪਾਂ ਜੈਕ ਲੈ ਕੇ
ਹੂੰ। ਕਿਵੇਂ?
ਪਰ ਲੱਗ ਹੀ ਜਾਊਗਾ ਥੋੜਾ ਜਿਹਾ।
ਲੋੜ ਹੀ ਨਹੀਂ, ਲੱਗ ਜੂਗਾ ਉਹ ਤਾਂ, ਕੋਈ ਦਿੱਕਤ ਨਹੀਂ ਹੈ।
ਤੇ ਇਸ ਵਾਈਡ ਵਾਈਡ ਐਂਗਲ ਹੈਗਾ ਨਾ ਕੈਮਰੇ 'ਚ?
ਹਾਂ।
ਕਰੇ ਔਨ ਕਰਿਓ।
ਘਰ ਦੇ ਵੀ ਆਈਡੀ ਨਹੀਂ ਹੈਗਾ।
ਰੀਅਲ
अच्छा अच्छा। नहीं, उसमें तो कोई तकलीफ नहीं है, वो अनबॉक्सिंग के लिए कह रहा था कि आपको कोई उसमें कोई इशू नहीं है।
नहीं नहीं, वो कोई इशू नहीं।
इसमें तो ऐसा कोई तकलीफ आएगी, मेरा ही है फोन, इसमें कोई तकलीफ आएगी तो मेरा ही है, फिर कोई चक्कर नहीं है।
हम्म हम्म वो तो हाँ, वो तो है। ਭਾਈ ਠੀਕ ਲੱਗਦਾ ਉਹਦੇ ਨਾਲੋਂ ਨਾ।
ਵਾਈਟ ਸੋਹਣਾ ਯਾਰ।
ਹੂੰ
कलर बहुत सुंदर है ये वाला, अच्छा कलर निकाला है।
ਹਾਂ
ਆ ਕਰ ਲਓ ਜਿਹੜਾ ਕਰਨਾ ਬੰਦ ਹੋਣ ਵਾਲਾ।
प्रॉपर वाइट भी नहीं आता भाजी।
ਹੂੰ ਹੂੰ ਸਹੀ ਹੈ।
हाँ, और अच्छा कलर है, यूनिक कलर है,
ਅੱਛਾ, ਮਾਰਬਲ।
ਮਾਰਬਲ ਜਾਲੇ ਨੇ, ਹਾਂ ਹਾਂ ਉਹੀ।
बहुत सुंदर, बहुत प्यारा पीस निकाला।
ਹਾਂਜੀ, ਤੇ ਅਸੀਂ ਲੈ ਲਿਆ ਹੁਣ ਸਰਪ੍ਰਾਈਜ਼। ਆ ਦੇਖੋ, ਤੇ ਤੁਸੀਂ ਦੇਖ ਤਾਂ ਲਿਆ ਹੀ ਹੈ ਵਲੌਗ ਦੇ ਵਿੱਚ ਕਿ ਆਪਾਂ ਲਿੱਤਾ ਵਾ ਫੋਨ। ਤੇ ਹੁਣ ਕਿਹਦੇ ਵਾਸਤੇ ਲਿੱਤਾ, ਇਹ ਤੁਹਾਨੂੰ ਘਰੇ ਜਾ ਕੇ ਦੱਸਾਂਗੇ, ਠੀਕ ਆ? ਤੇ ਇਹ ਤੇ ਸਾਡੇ ਖਾਸੇ ਪੈਸੇ ਲੱਗ ਗਏ, ਖਾਸੇ ਨੋਟ ਲੱਗ ਗਏ ਸਾਡੇ, ਖਾਸੇ ਨੋਟ ਤੇ ਜਿਹੜੇ ਲੱਗਿਆ, ਪਕਾਈ ਜਿਆਦੀ ਹੋ ਗਈ ਸਾਡੀ।
ਹਾਂ।
ਤੇ ਅਸੀਂ ਲੈ ਲਿਆ ਹੁਣ ਫੋਨ। ਹੁਣ ਅਸੀਂ ਚੱਲੇ ਘਰੇ, ਸਾਨੂੰ ਟਾਈਮ ਬਹੁਤ ਹੋ ਗਿਆ, ਚਾਰ ਵੱਜ ਗਏ। ਅਸੀਂ ਆਏ ਕਿਹੜੇ ਵਕਤਾਂ ਦੇ ਹੋਏ ਆ, ਗਿਆਰਾਂ ਬਾਰਾਂ ਵਜੇ ਦੇ ਆਏ ਹੋਏ ਆ।
ਘਰੇ ਸਮੋਸੇ ਸਮੋਸੇ ਹੀ ਨੇ।
ਸਮੋਸੇ ਡੀਕਦੇ ਆ ਘਰੇ ਬੜੀਆਂ।
ਹੈ, ਕੀ ਹੋਇਆ? ਮੀਂਹ ਆ ਗਿਆ?
ਜੇ ਤਾਂ ਸੋਚ ਨਾ ਮੀਂਹ ਆ ਗਿਆ।
ਮੰਮੀ, ਬਾਹਰ ਮੀਂਹ ਆ ਗਿਆ।
ਬਹੁਤ ਹੋਰ ਮੀਂਹ ਆ ਗਿਆ।
ਬਾਹਰ ਤਾਂ ਮੀਂਹ ਆ ਗਿਆ ਹੈ। ਦੇਖੋ ਦੇਖੋ, ਮੈਂ ਤਾਂ ਮੋਟਰ ਤੇ ਵੀ ਕਰੀ ਆਈ ਜਾਂਦੀ ਆ ਹੈ।
ਕੀ ਹੋ ਗਿਆ ਹੈ?
ਇੱਥੇ ਵੀ ਕੀ ਇਹਨੇ ਗਾਂਹ ਹੋ ਜਾ ਮਾੜਾ ਜਿਹਾ। ਤੇ ਚੜਾਈ ਜਾਂਦੀਆਂ ਜਵਾਕ ਐਵੇਂ ਹੀ ਗਿੱਲੇ ਹੋਈ ਜਾਂਦੇ। ਲੈ ਕੋਈ ਤਾਂ ਮੈਂ ਥੋੜਾ ਭਿੱਜ ਗਿਆ।
<laughs>
ਤੂੰ ਕਾਹਦਾ ਫਿਰ ਕਹੇ ਮੰਮੀ ਭੱਜ ਕੇ ਆ ਜਾ, ਕਹਿੰਦਾ ਮੀਂਹ ਬਹੁਤ ਪਈ ਜਾਂਦਾ।
ਆਈ ਜ਼ੋਰ ਦੀ ਆਈ ਜਾਂਦਾ ਹੁਣ।
ਕਹਿੰਦਾ
ਹਾਂ, ਮੋਟਾ ਮੋਟਾ ਆਉਂਦਾ।
ਹਾਂ, ਭਾਵੇਂ ਆਪਣੇ ਵੀ ਆਉਂਦਾ ਹੋਵੇ ਇੱਥੇ ਹਨਾ।
ਆਉਂਦਾ ਹੀ ਹੋਊਗਾ।
ਹੈ
ਗੱਲ ਆਇਆ ਅੱਜ ਵੀ ਕੀ ਪਤਾ ਆਉਂਦਾ ਹੀ ਹੋਵੇ।
ਰੱਖੀਆਂ, ਮੈਂ ਕਿਹਾ ਨਿੱਘੀਆਂ ਰਹਿਣਗੀਆਂ, ਫਾਇਦੇ ਠੰਡੀਆਂ ਜਾਂਦੀਆਂ।
ਕੱਟੀਆਂ ਹੋਈਆਂ ਸੀ।
ਹਾਂ, ਕੜਾਈ ਥੱਲੇ ਰੱਖੀ, ਕੜਾਈ ਥੱਲੇ ਰੱਖੀਆਂ ਹੋਈਆਂ ਸੀ। ਨਹੀਂ ਨਹੀਂ, ਬਚ ਗਈਆਂ, ਬਾਹਰ ਸੁੱਕੀਆਂ ਪਈਆਂ, ਟੱਕੀਆਂ ਹੀ ਹੈ। ਹੱਥ ਧੋ ਕੇ ਵੇਖ।
ਪਾਸਤਾ ਬਣ ਗਈ। ਗਿਫਟ ਲੈਣ ਵਾਲੇ ਬੰਦੇ ਤਾਂ ਆਏ ਨਹੀਂ।
ਉਹ ਗਿਫਟ ਵਾਲੇ ਉੱਥੇ ਫਸ ਕੇ ਜਾ ਕੇ।
ਸਵੇਰ ਦੇ ਗਏ ਆ, ਗਿਫਟ ਨਹੀਂ ਲੱਭਾ ਮੈਨੂੰ ਲੱਗਦਾ ਇਹਨਾਂ ਨੂੰ।
ਕੀ ਪਤਾ, ਕਹਿੰਦੀ ਗਿਫਟ ਨੀ ਲੱਭਾ।
ਮੈਂ ਕਿਹਾ
ਮੈਂ ਕਿਹਾ ਗਿਫਟ ਕਿਹਦੇ ਲਈ ਖਰੀਦੇ ਫਿਰਦੇ, ਇਹਨਾਂ ਨੂੰ ਲੱਭਦਾ ਨਹੀਂ,
ਕੀ ਪਤਾ ਕਿਹਦੇ ਲਈ ਖਰੀਦਦੇ ਫਿਰਦੇ।
ਲੱਭਦਾ ਨਹੀਂ ਹੈਗਾ।
ਗਿਫਟ ਦੇ ਚੱਕਰ 'ਚ ਅਸੀਂ ਤਾਂ ਲੜ ਗਈਆਂ।
ਸਵੇਰ ਦਾ ਗਿਫਟ।
ਚਾਅ ਸਾਰਿਆਂ ਨੂੰ ਆ, ਮਿਲਦਾ ਪਤਾ ਨੀ ਕਿਹਨੂੰ ਆ।
ਨਹੀਂ, ਅਸੀਂ ਬੜਾ ਖੁਸ਼ ਵੀ ਨਹੀਂ ਹੋ ਸਕਦੇ ਹੁਣ, ਕੀ ਪਤਾ ਕਿਹਨੂੰ ਮਿਲਣਾ ਹਨਾ, ਵੀ ਜਿਹਨੂੰ ਪਤਾ
ਹਾਂ,
ਮਿਲਣਾ ਵੀ ਹੋਵੇ ਫਿਰ।
ਹੋਇਆ ਫੇਰ ਤਾਂ।
ਸਹੀ।
ਰੱਖਦੀ ਤੇ ਬਹਿ ਜਾਂਗੇ ਤੇ।
ਲਓ ਜੀ, ਅਸੀਂ ਪਹੁੰਚ ਗਏ ਹੁਣ ਘਰੇ ਤੇ ਅੱਗੇ ਜਾ ਕੇ ਸਿਚੁਏਸ਼ਨ ਦੇਖਦੇ ਹਾਂ ਕੀ ਬਣੀ ਹੈ। ਕਿੰਨੀ ਚੀਜ਼ਾਂ ਹੈਂ?
ਉਹ ਤੇਰੇ ਕੀ ਲੱਗ ਗਿਆ? ਤੇਲ ਲੱਗ ਗਿਆ ਪਰਲੀ ਸੀਟ ਦਾ।
ਕਿੱਥੇ ਤੇਲ? ਕਿੱਥੋਂ ਲੱਗ ਗਿਆ? ਹਾਂ ਹਾਂ, ਕਿਸ ਸਾਲਾ ਸਰ ਪਤਾ ਹੈ ਕਿ ਹੈ ਆਪਣੇ ਇਹਨਾਂ ਦੀ ਕਦਰ ਨਹੀਂ ਚਾਹੀਦੀਆਂ ਸੀ ਕਦਰ ਦੇ ਸਕੀਆਂ
ਹੁਣ ਗਈ।
ਮੈਂ ਤਾਂ ਉਧਰੋਂ ਆਈ ਆ।
ਜਾਣ ਕੇ ਪਈਆਂ ਸੀ।
ਭੇਜੋ।
ਓਏ ਗੋਗੜਾਂ ਤੁਹਾਡੀਆਂ ਸਾਰਿਆਂ ਦੀਆਂ ਹਿਲਦੀਆਂ ਹੈ।
ਮੈਂ ਕਿਹਾ ਯਾਰ, ਇੰਨਾ ਟਾਈਮ ਤਾਂ ਲਾਉਂਦੀ ਨਹੀਂ ਹੁੰਦੀ ਉੱਠਣ ਲੱਗੀ। ਯਾਰ ਮੈਂ ਕਿਹਾ ਇੱਕ ਸਾਰ ਨਹੀਂ, ਮੈਂ ਕਿਹਾ ਇੱਕ ਸਾਰ ਸਾਰਿਆਂ ਨੇ ਮੂੰਹ ਚ ਨਹੀਂ ਲੈ ਰੱਖੀ। ਨਹੀਂ, ਬੋਲ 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 ਬੋਲ, ਬੋਲਣ ਲੱਗੀ ਸੀ ਕੁਝ।
ਉਹ ਮੈਂ ਬੋਲਾਂ।
ਲੈ ਲੈ, ਫੜ ਫੜ, ਮੈਨੂੰ ਪਾ।
ਨੀਂਦ ਆ ਗਿਆ।
ਲੈ
ਸੋ ਹੁਣ ਤੁਹਾਨੂੰ ਦੱਸਦੇ ਆ ਸਰਪ੍ਰਾਈਜ਼ ਕੀ ਲੈ ਕੇ ਆਏ ਆ ਅਸੀਂ।
ਆ ਲੈ ਸਰਪ੍ਰਾਈਜ਼।
ਆ ਜੀਜਾ ਲੈ ਕੇ ਆਇਆ ਸਰਪ੍ਰਾਈਜ਼, ਮੈਂ ਲੈ ਕੇ ਆਇਆ, ਜੀਜਾ ਲੈ ਕੇ ਆਇਆ।
ਕੀ ਹੈ ਇਹ?
ਹੈਂ? ਪੜ੍ਹ ਲਓ।
ਪੜ੍ਹ ਲਾ, ਪੜ੍ਹ ਲਾ ਲੈ। ਇੱਥੇ ਕੀ ਲਿਖਿਆ? ਹਨੂਮਾਨਗੜ੍ਹ ਐਡਰੈਸ ਆ, ਸ਼੍ਰੀ ਗੁਰੂ ਨਾਨਕ, ਬਸ ਐਡਰੈਸ ਹੀ ਹੈ,
ਹਨੂੰਮਾਨਗੜ੍ਹ ਐਡਰੈਸ, ਸ੍ਰੀ ਗੁਰੂ ਗੰਗਾਨਗਰ ਐਡਰੈਸ, ਸਾਰੇ
ਐਡਰੈਸ ਹੀ ਹੈ ਇਹਦੇ ਕੋਲੇ।
ਐਡਰੈਸ ਹੀ ਆ।
ਐਡਰੈਸ ਹੀ ਹੈ ਦੋਨਾਂ ਬਸ।
ਹੈਂ? ਆਹੋ। ਕੀ ਜੀ,
ਚੀਜੀ ਆ।
ਚੱਲ
ਕੀ ਜੀ
ਮੇਰੇ ਪੁੱਤ ਨੂੰ ਖਾਣ ਦਾ ਹੀ ਮਤਲਬ ਹੈ ਨਾ।
ਹਾਂ ਬੰਦ ਕਰ।
ਅੱਖਾਂ ਬੰਦ ਕਰ।
ਅੱਖਾਂ ਇਹ ਕੱਢ ਕੇ ਕਿਹੜਾ ਪਤਾ ਲੱਗਣਾ ਇਹਨੂੰ ਕੀ ਹੈ ਵਿੱਚ ਇਹਦੇ?
ਹਾਂ ਹਾਂ,
ਦਿਖਣਾ ਤਾਂ ਹੈ ਨਹੀਂ, ਦਿਖਿਆ ਤਾਂ ਹੈ ਹੀ ਨਹੀਂ ਕੁਛ ਉੱਥੇ।
ਖਾ ਨਾ ਦੇ।
ਅੱਛਾ, ਠੀਕ ਆ।
ਟੇਸਟੀ ਆ।
ਵੰਸ਼ ਟੇਸਟੀ ਆ।
ਚੂਹਾ
ਹੈਪੀ ਬਰਥਡੇ ਟੂ ਯੂ ਆ।
ਹਾਂ, ਕੀ ਚੀਜ਼ ਆ, ਦੱਸ ਦੋ। ਐਂ ਦੱਸ ਦੋ,
ਹੈਪੀ ਬਰਥਡੇ ਟੂ
ਐਂ ਦੱਸ ਦੋ ਕੀ ਆ।
ਚੱਲ ਹੁਣ ਖੋਲ ਖੋਲ ਖੋਲ।
ਚੂਹਾ। ਹਾਂ, ਇੱਕ ਮਿੰਟ।
ਹਾਂ ਹਾਂ, ਦੱਸੋ।
ਚੱਲ ਹੁਣ ਦੇਖ,
ਹਾਏ ਵਾਓ, Thank you, Thank you.
ਕੀ ਆ? ਕੀ ਆ ਓਏ? ਦੇਖੀ
ਇੱਕ ਮਿੰਟ, ਕੱਢ ਕੇ ਦੇਖ ਲਓ
ਕਿਤੇ ਨਕਲੀ ਨਾ ਲੈ ਆਇਆ ਹੋਵੇ।
ਸਹੀ ਗੱਲ ਆ, ਮੈਨੂੰ ਕਿਤੇ ਝਠਾਉਂਦੇ ਹੋਣ ਹਨਾ ਵੀ। ਹਮ, ਨਹੀਂ ਨਹੀਂ, ਅਸਲੀ ਆ ਵੀ, ਅਸਲੀ ਆ।
ਕੀ ਹੈ? ਓ ਵਾਹ ਵਾਹ,
Thank you,
ਹਜੇ ਹਜੇ ਖੋਲ ਕੇ ਨਹੀਂ
ਕੀ ਹੈ?
thank you.
ਦੇਖਿਆ, ਹਜੇ ਖੋਲ ਕੇ ਨਹੀਂ।
ਨਹੀਂ, ਆਵੇ ਦੇਖ ਲਿਆ,
ਨਵੀਂ ਆ ਨਾ।
ਵੰਸ਼ ਕੀ ਆ ਇਹ?
ਨਵਾਂ ਹੀ ਆ, ਵਿਸ਼ਵਾਸ ਹੋ ਗਿਆ ਵੀ ਨਵਾਂ ਹੀ ਆ। Thank you,
ਐ ਨਹੀਂ ਖੋਲ।
thank you.
ਚੱਲ ਮੱਥਾ ਨਹੀਂ ਟੇਕਣਾ।
ਲਓ ਜੀ, ਇਹ ਤਾਂ ਮੈਂ ਹੁਣ ਵੀਡੀਓ ਬਣਾਇਆ ਕਰੂੰਗੀ।
ਗਿਆਨੀ ਕੀ ਆ ਇਹ?
ਕੀ ਆ?
ਫੋਨ ਲੈ ਕੇ ਆਇਆ ਪੁੱਤ ਪਾਪਾ, ਪਾਪਾ ਜੀ ਫੋਨ ਲੈ ਕੇ ਆਏ ਸੋਹਣਾ।
ਇਹ ਸਰਪ੍ਰਾਈਜ਼ ਸੀ ਦੀਦੀ ਦਾ, ਉਹ ਵੀ ਜੀਜੇ ਵੱਲੋਂ, ਤਾਂ ਕਰਕੇ ਅਸੀਂ ਦੱਸਿਆ ਨਹੀਂ ਸੀ ਉਹਦੇ ਚ।
ਹਾਂ ਯਾ, ਹਾਂ, thank you. No, thank you, ਤੇਰਾ ਵੀ thank you, thank you, thank you.
ਧੰਨਵਾਦ, ਸ਼ੁਕਰੀਆ। ਆ ਲਓ ਕਵਰ
ਝੱਗਾ ਪਵਾਇਆ ਤੇ
ਠੀਕ ਹੈ ਪਾਤਾ।
ਪਾ ਹੋਰ ਅਮੀ ਤਾਂ ਬਸ
ਆਹ ਵਾਰੀ ਵਾਰੀ ਗਾੜੀ ਆ ਜਾਂਦਾ ਸੀ ਆ ਹੰਸ਼ ਪਿੱਛੇ ਹੀ ਇਹਦੇ ਮੂੰਹ ਤੇ ਗਾੜੀ ਆਉਂਦਾ ਸੀ।
ਸਹੀ ਹੈ।
ਮੇਰਾ ਨਵਾਂ ਫੋਨ।
ਵਧਾਈਆਂ ਹੋਣ ਤੁਹਾਨੂੰ।
ਬਸ ਕੱਟ ਕੇ ਬੰਦ ਰੀਲ,
Thank you ਜੀ,
ਹੈ।
ਕੱਟ ਕੇ ਬੰਦ ਰੀਲ।
thank you.
ਹਾਂ, ਹੈ ਕਿਹੜਾ ਹੈ ਕਵਰ ਇਹਦਾ ਤਾਂ
ਕੰਮ ਚੱਲੇ ਤੁਹਾਡਾ ਭਰਾ ਤੇ।
ਨਹੀਂ।
ਲੈ ਮਾਈਕ ਲੈ ਕੇ ਆਓ ਪਹਿਲੇ, ਕਨੈਕਟ ਕਰਕੇ ਦੇਖੀਏ।
ਸਲੇਮਾ ਹੈ ਹਨਾ।
ਹਮ।
ਵਨ ਪਲੱਸ ਆ।
ਉਹਦੇ ਏਦਾਂ।
ਹਾਂਜੀ, ਹੁਣ ਆਪਾਂ ਕਰਦੇ ਹਾਂ ਵਲੌਗ the and. ਸੋ ਤੁਹਾਨੂੰ ਅੱਜ ਦਾ ਵਲੌਗ ਕਿੱਦਾਂ ਲੱਗਾ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਅਗਰ ਆਪਣਾ ਵਲੌਗ ਵਧੀਆ ਲੱਗਾ ਫਿਰ ਆਪਣੇ ਚੈਨਲ ਕਰ ਲਓ ਸਬਸਕ੍ਰਾਈਬ, ਸਬਸਕ੍ਰਾਈਬ ਵਾਲਾ ਬਟਨ ਛਾਲਾ ਮਾਰ ਮਾਰ ਪਾਉਂਦੇ ਹੋ। ਸੋ ਮਿਲਦੇ ਹਾਂ ਆਪਾਂ ਅਗਲੇ ਵਲੌਗ, ਤਦ ਤੱਕ ਲਈ ਧੰਨਵਾਦ, ਬਾਏ ਬਾਏ।